ਅੱਜ ਆਪਾਂ ਬਣਾਈਆਂ ਜੀ ਸਾਬੂਦਾਣੇ ਦੀਆਂ ਟਿੱਕੀਆਂ, ਬਹੁਤ ਟੇਸਟੀ ਤੇ ਬਹੁਤ ਹੀ ਸਵਾਦ। ਤੇ ਇਹ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਕੀਤੀਆਂ ਤਿਆਰ ਤੇ ਕਿਹੜੇ ਕਿਹੜੇ ਇਹਨਾਂ ਦੇ ਵਿੱਚ ਮਸਾਲੇ ਪਾਏ, ਅੱਗੇ ਤੁਸੀਂ ਵੀਡੀਓ ਦੇ ਵਿੱਚ ਜਾ ਕੇ ਦੇਖ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ, ਫੇਰ ਸਾਬੂਦਾਨਾ ਲੈ ਕੇ ਆਏ ਹਾਂ ਤੇ ਨਾਲ ਆਲੂ। ਇਹ ਉਬਲੇ ਹੋਏ ਆਲੂ ਲਏ ਆਪਾਂ, ਇਹਨਾਂ ਦੀਆਂ ਆਪਾਂ ਬਣਾਵਾਂਗੇ, ਇਹਨਾਂ ਦੀ ਅੱਜ ਆਪਾਂ ਬਣਾਵਾਂਗੇ ਟਿੱਕੀਆਂ। ਦੇਖੋ ਆਪਾਂ ਸ਼ੈਲੋ ਫਰਾਈ ਬਣਾਉਨੇ ਆ ਕਿ ਡੀਪ ਫਰਾਈ ਬਣਾਉਨੇ ਆ, ਇਹ ਆਪਾਂ ਬਾਅਦ 'ਚ ਤੁਹਾਨੂੰ ਦੱਸਦੇ ਆ। ਇਹਨੂੰ ਸਾਬੂਦਾਣੇ ਨੂੰ ਆਪਾਂ ਭਿਉਂ ਲੈਨੇ ਆ, ਅੱਧਾ ਘੰਟਾ ਭਿਉਣਾ ਪਊਗਾ। ਇਹਨੂੰ ਆਪਾਂ ਭਿਉਂ ਕੇ ਰੱਖ ਦਿੰਨੇ ਪਾਣੀ ਪਾ ਕੇ। ਇਹਨੂੰ ਹੁਣ ਆਪਾਂ ਭਿਉਂ ਕੇ ਭਿੱਜਾ ਰਹਿਣ ਦਾਂਗੇ ਅੱਧਾ ਘੰਟਾ, ਘੰਟਾ, ਫੇਰ ਇਹਨੂੰ ਵੇਖਦੇ ਆ ਆਪਾਂ। ਤੇ ਆ ਲਓ ਜੀ, ਸਾਬੂਦਾਨਾ ਆਪਣਾ ਭਿੱਜ ਗਿਆ। ਆਪਾਂ ਘੰਟਾ ਇਹਨੂੰ ਭਿਉਂ ਕੇ ਰੱਖਿਆ ਸੀ ਤੇ ਹੁਣ ਆਪਾਂ ਇਹਦੇ ਚੋਂ ਪਾਣੀ ਕੱਢਤਾ। ਇਹਨੂੰ ਇਹਦੇ ਵਿੱਚ ਆਪਾਂ ਪਾ ਲੈਨੇ ਆ ਖੁੱਲੇ ਭਾਂਡੇ ਵਿੱਚ। ਨਾਲ ਹੀ ਪਾ ਲਾਂਗੇ ਜਿਹੜੇ ਆਪਾਂ ਆਲੂ ਉਬਾਲ ਕੇ ਲਏ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਆਪਾਂ। ਇਹ ਜਿਹੜੇ ਆਪਾਂ ਗੰਢੇ ਕੱਟ ਕੇ ਲਏ ਬਰੀਕ ਬਰੀਕ, ਇਹ ਵੀ ਪਾ ਲੈਨੇ ਨਾਲ ਹੀ। ਨਾਲ ਹੀ ਹਰੀ ਮਿਰਚ ਲਈ ਜਿਹੜੀ ਆਪਾਂ ਕੱਟ ਕੇ, ਇਹ ਵੀ ਵਿੱਚ ਪਾ ਲੈਨੇ। ਤੇ ਗੰਢੇ ਪਾ ਕੇ, ਮਿਰਚਾਂ ਪਾ ਕੇ ਆਪਾਂ ਫੇਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆਂ। ਇਹ ਇੰਨਾ ਕੁ ਆਪਾਂ ਅਨਾਰਦਾਨਾ ਪੀਸ ਕੇ ਲਿਆ, ਪਾ ਲੈਨੇ ਆ। ਇਹ ਆਪਾਂ ਪਾ ਲੈਨੇ ਆ ਭੁੰਨ ਕੇ ਪੀਸਿਆ ਆਪਾਂ ਜੀਰਾ। ਸਵਾਦ ਅਨੁਸਾਰ ਆਪਾਂ ਲੂਣ ਪਾ ਲੈਨੇ ਆ। ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਫੇਰ। ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲਾਂਗੇ, ਆਮਚੂਰ ਪਾਊਡਰ ਇੰਨਾ ਕੁ ਪਾ ਲਾਂਗੇ, ਚੌਲਾਂ ਦਾ ਆਟਾ ਪਾ ਲਾਂਗੇ। ਇਹ 2 ਚਮਚੇ ਆਪਾਂ ਚੌਲਾਂ ਦਾ ਆਟਾ ਪਾ ਲਿਆ। ਇਹ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਇਹਦਾ ਘੋਲ ਬਣਾ ਲਾਂਗੇ। ਚੌਲਾਂ ਦਾ ਆਟਾ ਵੀ ਘੋਲ ਲਿਆ, ਇਹ ਤੇ ਟਿੱਕੀਆਂ ਦਾ ਮਟੀਰੀਅਲ ਵੀ ਆਪਾਂ ਤਿਆਰ ਕਰ ਲਿਆ। ਤੇ ਹੁਣ ਆਪਾਂ ਪੈਨ ਰੱਖ ਲਿਆ ਇੰਡਕਸ਼ਨ ਤੇ, ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਤੇਲ। ਥੋੜਾ ਤੇਲ ਪਾ ਕੇ ਆਪਾਂ ਸ਼ੈਲੋ ਫਰਾਈ ਕਰਾਂਗੇ। ਇਦਾਂ ਦੀਆਂ ਆਪਾਂ ਟਿੱਕੀਆਂ ਬਣਾ ਕੇ ਤੇ ਰੱਖ ਲੈਂਦੇ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਹੀ ਲੋਈਆਂ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਟਿੱਕੀ ਜਿਹੜੀ ਆ ਡਿਪ ਕਰਕੇ ਸੁੱਟੀ ਜਾਣੀ ਵਿੱਚ।
ਇਹਨਾਂ ਨੂੰ ਆਪਾਂ ਦੂਜੀ ਸਾਈਡ ਕਰ ਦਿੰਦੇ ਆ। ਵੇਖੋ, ਏਦਾਂ ਆਪਾਂ ਮੱਠੇ ਮੱਠੇ ਸੇਕ ਤੇ ਟਿੱਕੀਆਂ ਬਣਾਉਣੀਆਂ। ਸਾਬੂਦਾਣੇ ਤੇ ਆਲੂਆਂ ਦੀਆਂ ਟਿੱਕੀਆਂ ਬਹੁਤ ਵਧੀਆ ਬਣਦੀਆਂ। ਲਓ ਜੀ, ਟਿੱਕੀਆਂ ਆਪਣੀਆਂ ਪੱਕ ਗਈਆਂ। ਵੇਖੋ, ਜਿਹੜੀ ਜਿਹੜੀ ਟਿੱਕੀ ਪੱਕ ਗਈ, ਉਹ ਆਪਾਂ ਬਾਹਰ ਕੱਢ ਲੈਂਦੇ ਆ। ਇੱਧਰ ਵੇਖੋ, ਕਿੰਨੀ ਸੋਹਣੀ ਬਰਾਊਨ ਹੋਈ ਹੈ। ਆ ਲਓ ਜੀ, ਸਾਬੂਦਾਣੇ ਤੇ ਆਲੂਆਂ ਦੀਆਂ ਟਿੱਕੀਆਂ ਬਣ ਕੇ ਤਿਆਰ ਆ। ਤੇ ਨਾਲ ਹੀ ਆਪਾਂ ਚੌਲਾਂ ਦੇ ਆਟੇ ਵਿੱਚ ਡਿਪ ਕਰਕੇ ਬਣਾਈਆਂ ਵਾ। ਇਹ ਬਹੁਤ ਹੀ ਸਵਾਦ ਬਣੀਆਂ ਵਾ। ਇੱਕ ਵਾਰੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀ ਕਿੱਦਾਂ ਦੀਆਂ ਲੱਗੀਆਂ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।
ਤੇਰੇ ਬੂਟੇ ਤੇ ਆਏ ਨਹੀਂ।